ਜిల్లా ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦਾ ਮਾਮਲਾ ਜਿੱਥੇ ਸਬਰਾ ਵਿਖੇ ਨਸ਼ੇ ਦਾ ਟੀਕਾ ਲਗਾਉਣ ਨਾਲ 26 ਸਾਲਾ ਨੌਜਵਾਨ ਮਨਪ੍ਰੀਤ ਸਿੰਘ ਦੀ ਮੌਤ ਹੋਈ ਹੈ ਪਰਿਵਾਰ ਚ ਸੱਥਰ ਵਿੱਚ ਗਏ ਨੇ ਇਸ ਮੌਕੇ ਮ੍ਰਿਤਕ ਮਨਪ੍ਰੀਤ ਸਿੰਘ ਦੇ ਪਿਤਾ ਨੇ ਦੱਸਿਆ ਕਿ ਪਿੰਡ ਵਿੱਚ ਨਸ਼ਾ ਲੈਣ ਲਈ ਲੋਕ ਲਾਈਨਾਂ ਲਗਾ ਕੇ ਖੜ ਜਾਂਦੇ ਨੇ ਨਸ਼ਾ ਆਮ ਵਾਂਗ ਵਿਕ ਰਿਹਾ ਤੇ ਉਸ ਦੇ ਲੜਕੇ ਦੀ ਵੀ ਰਾਤ 11 ਵਜੇ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਉਹਨਾਂ ਦੇ ਲੜਕੇ ਨਾਲ ਨਸ਼ਾ ਕਰਨ ਵਾਲੇ ਨੌਜਵਾਨ ਗੁਰਪਾਲ ਸਿੰਘ ਨੂੰ ਹਿਰਾਸਤ ਵਿੱਚ ਲਿਆ ਹੁਣ ਅੱਗੇ ਪੁਲਿਸ ਕਿਸ ਮੁਕਾਮ ਤੱਕ ਕਾਰਵਾਈ ਕਰਦੀ ਹੈ ਇਹ ਦੇਖਣਾ ਹੋਵੇਗਾ ਮ੍ਰਿਤਕ ਦੇ ਰਿਸ਼ਤੇਦਾਰ ਵੀ ਆਖਦੇ ਨੇ ਕਿ ਪਿੰਡ ਦੀ ਹਰ ਗਲੀ ਹਰ ਘਰ ਦੇ ਵਿੱਚ ਨਸ਼ਾ ਵਿਕ ਰਿਹਾ ਜਿਸ ਕਾਰਨ ਉਹਨਾਂ ਦੇ ਰਿਸ਼ਤੇ ਵਿੱਚ ਭਤੀਜੇ ਲੱਗਦੇ ਇਸ ਨੌਜਵਾਨ ਦੀ ਵੀ ਇਸੇ ਤਰ੍ਹਾਂ ਮੌਤ ਹੋਈ ਹੈ ਮ੍ਰਿਤਕ ਦੀ ਮਾਂ ਵੀ ਦੁੱਖਾਈ ਦਿੰਦੀ ਹੈ ਸਰਕਾਰ ਨੂੰ ਗੁਹਾਰਕੀ ਲਾਉਂਦੀ ਹੈ ਆਓ ਤੁਹਾਨੂੰ ਉਸ ਦੀ ਵੀ ਸੁਭਾਨੀ ਸੁਣਾਉਂਦੇ ਆ ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ ਇਹ ਜਿਹੜਾ ਨਸ਼ਾ ਤੋਰ ਰਿਹਾ ਹੈ ਨਾ ਇਹ ਨਸ਼ੇ ਤੇ ਕੰਟਰੋਲ ਕੀਤਾ ਜਾਏ ਮੇਰੇ ਘਰ ਦੇ ਵਿੱਚ ਹੱਗ ਮਚ ਗਈ ਆ ਮੇਰਾ ਪੁੱਤ ਜਵਾਨ ਤੁਰ ਗਿਆ ਏ ਇਹਨੂੰ ਨਸ਼ੇ ਨੂੰ ਰੋਕ ਲਾ ਦਿਓ ਕਿੰਨਾ ਲਖੇੜਾ ਵਿਖਦਾ ਪਿੰਡ ਸੁਹਾਰ ਦੇ ਵਿੱਚ ਨਸ਼ਾ ਬਹੁਤ ਬਹੁਤ ਜ਼ਿਆਦਾ ਵੇਖਦਾ ਏ ਬੜੀ ਨਏ ਚ ਦੁਨੀਆ ਤੇ ਕਿਤੇ ਗਲੀ ਦੇ ਵਿੱਚ ਸਾਰੀ ਜ਼ਿਹੜੀ ਨਸ਼ਿਆਂ ਤੇ ਰਹਿੰਦੀ ਸਾਰੀ ਜ਼ਿਹੜੀ ਨਸ਼ਿਆਂ ਤੇ ਰਹਿੰਦੀ ਹੈ ਇਹਨੂੰ ਹੀ ਜਾ ਕੇ ਨਸ਼ਿਆਂ ਦੇ ਲਾਤਾ ਇਹ ਕੋ ਕਾਰਵਾਈ ਕਰਦੀ ਕਾਰਵਾਈ ਪੁਰ ਸਮਝੀ ਰਾ ਨੂੰ ਹੁਣ ਲੱਗੀ ਕਾਰਵਾਈ ਕਰਨ ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ ਮੈਨੂੰ ਇਹਦਾ ਜਾ ਕੇ ਕੋ ਨਹੀਂ ਮੈਂ ਕੰਮ ਤੇ ਕਰ ਲਿਆ ਸੀ ਨੂੰ ਇਹਨੂੰ ਮੁੰਡੇ ਲੈ ਗਏ ਆ ਜਾ ਕੇ ਠਿਕਾ ਲਾ ਲਿਆ ਨਾ ਨੇ ਹੈ ਮੈਨੂੰ ਨਹੀਂ ਪਤਾ ਪੀਟਰੀ ਘੱਲਾਉਂਦਾ ਏ ਕੀ ਗਾਜੇ ਪਹਿਲੇ ਲਾਉਂਦਾ ਨਿਸ਼ਿੰਦਾ ਕੀ ਮੰਗ ਕਰੋਗਾ ਮੰਗ ਕਾ ਰੀਆ ਮੰਗੇ ਹੋਇਆ ਇਹਨਾਂ ਛੇ ਤੇ ਰੋਕ ਲਾਓ ਦੁਨੀਆਂ ਦਾ ਘਾ ਵੀ ਭੜਾ ਹੋਵੇ ਲੋਕਾਂ ਦੇ ਪੁੱਤ ਰੁੜਦੇ ਜਾਂਦੇ ਆ ਮਾਵਾਂ ਮਰਦੀਆਂ ਜਾਂਦੀਆਂ ਨੇ ਮਾਪਿਆਂ ਨੂੰ ਕੌਣ ਸੰਭੂਗਾ ਇਹ ਆਹੀ ਪੁੱਤਾਂ ਨੂੰ ਤੋੜ ਲਿਆ ਸਾਡਾ ਕੌਣ ਆ ਹਏ ਜਸਾ ਤੇ ਕਿਹੜਾ ਪਿੰਡਾ ਸਭਰਾ ਕੀ ਗੱਲ ਹੋਈ ਮੁੰਡੇ ਨੂੰ ਮੁੰਡੇ ਨੇ ਜੀ ਟਿਕਟ ਵਾ ਲਵਾ ਲਿਆ ਭਾਈ ਜੀ ਕੀ ਨਾਂ ਕੀ ਦਾ ਮੁੰਡਿਆ ਮਨਪ੍ਰੀਤ ਸਿੰਘ ਕਿੰਨੀ ਗੁੰਮਰੀ ਸੀ ਨੰਬਰ ਉਹਨੇ 526 ਸਾਹਿਬ ਤੇ ਤੇ ਕੱਲਾ ਸੀ ਕਿ ਹੋਰ ਵੀ ਨਾਲ ਹੀ ਸੀ ਨਾਲ ਇਹਦੇ ਹੈਗਾ ਮੁੰਡਾ ਕਿਹੜਾ ਹੈ ਉਧਰ ਹੋਏ ਮੱਛੀ ਵਾਲਿਆ ਦਾ ਮੁੰਡਾ ਕੀ ਨਾਂ ਹੈ ਦਾ ਗੁਰਪਾਲ ਸਿੰਘ ਗੁਰਪਾਲ ਸਿੰਘ ਤੇ ਪੁਲਿਸ ਨੇ ਕੀਤੀ ਕੋਈ ਕਾਰਵਾਈ ਵੀ ਨਹੀਂ ਕੀਤੀ ਆ ਪੁਲਸਾਈ ਨਾਂ ਉਹ ਛਕਾ ਕੇ ਗਏ ਜੇ ਵੇਖਿਆ ਜਾਵੇ ਇਹਦੇ ਪਿੰਡ ਸੁਭਰਾ ਦੇ ਵਿੱਚ ਕਿੰਨਾ ਕੋ ਨਸ਼ਾ ਇੱਥੇ ਜਿਹੜਾ ਵੇਚਦਾ ਨਸ਼ਾ ਤੇ ਦੇਹਣੀ ਨਹੀਂ ਰਹੀ ਵੇ ਇੱਥੇ ਲੈਣਾ ਲੱਗੀਆਂ ਰਹਿੰਦੀਆਂ ਨੇ ਹੂੰ ਈਮਾਨ ਕਰੋਗੇ ਹੁਣ ਹੁਣ ਜਿੰਦਰਾ ਰੱਖਣਗੇ ਇਹਨਾਂ ਦੇ ਨਾਲ ਹੀ ਆ ਮੇਰਾ ਨਾਂ ਜਸਵਿੰਦਰ ਸਿੰਘ ਆ ਜੀ ਤੇ ਕੀ ਗੱਲ ਹੋਈ ਆ ਜਰਾ ਇਹ ਜੀ ਰਿਸ਼ਤੇਦਾਰੀ ਚ ਮੇਰਾ ਭਤੀਜਾ ਲੱਗਦਾ ਸੀ ਆਂਡ ਗੌਂਡ ਸਾਡੇ ਬਿਲਕੁਲ ਲਾਗੇ ਘਰ ਆ ਤੇ ਬਹੁਤ ਹੀ ਇੱਕ ਪਾਣਾ ਵਰਤਿਆ ਕੋ ਰਾਤ ਦੇ 11 ਵਜੇ ਦਾ ਹੀ ਚਾਂਸ ਹੋ ਗਿਆ ਇਹ ਨਸ਼ੇ ਦੀ ওভারਡੋਜ਼ ਨਾਲ ਸਾਡਾ ਤੀਜਾ ਜੋ ਪੂਰਾ ਹੋ ਗਿਆ ਕੀ ਨਾਮ ਹੈ ਦਾ ਮਨਪ੍ਰੀਤ ਸਿੰਘ ਜੀ ਕਿੰਨੀ ਕੁ ਉਮਰ ਹੈ ਜੀ ਉਮਰ 26 ਸਾਲ ਹੈ ਜੀ ਦੁਬਾਰਾ ਕਿ ਵਿਆਹ ਹੈ ਨਹੀਂ ਇੱਕ ਵਾਰਾ ਹੀ ਕਿੰਨਾ ਕੁ ਜਿਹੜਾ ਨਸ਼ਾ ਇਤੇ ਪਿੰਡ ਸਦਾਨ ਦੇ ਵਿੱਚ ਨਸ਼ਾ ਬਿਲਕੁਲ ਜੀ ਮੈਂ ਨਾ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਗੀ ਗਲੀ ਗਲੀ ਘਰ ਘਰ ਇਹੋ ਹਾਲ ਹੋਇਆ ਪਿਆ ਉਹਨ ਕੱਲ ਪਰਸੋਂ ਜੇ ਮੈਂ ਅਨਾਉਂਸਮੈਂਟ ਕਰਾਈ ਸੀ ਇੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਥੋੜਾ ਜਿਹਾ ਆਪਦੇ ਆਪ ਨੂੰ ਸੁਧਾਰ ਲਓ ਪਰ ਇਹ ਨਹੀਂ ਪਤਾ ਸੀ ਕਿ ਇਹ ਜਿਹੜੀ ਆਗ ਆ ਸਾਡੇ ਬਿਲਕੁਲ ਘਰ ਹੀ ਆ ਕੇ ਤਬਾਹ ਕਰ ਦੋਗੀ ਇੱਕ ਇਕਲਾ ਹੀ ਮੁੰਡਾ ਕਿ ਇਹਦੇ ਨਾਲ ਹੋ ਰਹੀ ਕੋਈ ਗੱਲ ਨਹੀਂ ਇਹਦੇ ਨਾਲ ਮੁੰਡਾ ਇੱਕ ਕਲਾ ਸਹਿਬ ਲਾਗੂ ਆ ਮੱਛੀ ਵਾਲੇ ਪਰਿਵਾਰ ਚੋਂ ਬਲਵਿੰਦਰ ਸਿੰਘ ਦਾ ਲੜਕਾ ਵਾ ਜੋ ਜਿਹਨੂੰ ਬਿੰਦਰਬਿੰਦਰ ਕਹਿੰਦੇ ਆ ਤੇ ਉਹਦਾ ਲੜਕਾ ਵਾ ਗੁਰਪਾਲ ਸਿੰਘ ਤੇ ਉਹ ਰਾਤ ਹੀ ਉਹ ਪੁਲਿਸ ਨੇ ਹਰਾ ਹਰਾਸ ਤੇ ਚ ਲੈ ਲਿਆ ਵਾ ਤੇ ਪੁਲਸ ਅੱਗੇ ਉਹ ਕਾਰਵਾਈ ਆਸਾ ਵੀ ਕਰੂਗੀ ਕਾਰਵਾਈ ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਸਾਂਝੀ ਸੋਚ ਟੀਵੀ ਲਈ ਰਿਪੋਰਟ